ਹੈਲੋ ਜੀ, SAT SHREE AAKAL। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਟਾਈਮ ਹੈਗਾ ਦੁਪਹਿਰ ਦੇ 2:30 ਵੱਜ ਚੁੱਕੇ ਨੇ ਤੇ ਮੈਂ ਨਾ ਇੱਥੇ ਲੱਗੀ ਹੋਈ ਸੀਗੀ ਮਿੰਜੇ ਦੀ ਦੌਣ ਕਸਣ, ਕਿਉਂਕਿ ਜੀ ਮਿੰਜਾ ਇਹ ਆਪਣਾ ਬਾਹਰ ਹੁੰਦਾ ਤੇ ਢਿੱਲਾ ਪੈ ਗਿਆ ਸੀਗਾ। ਇਹਨੂੰ ਕਸਣ ਲੱਗੀ ਸੀਗੀ, ਇਹਦੀ ਨਾ ਅਚਾਨਕ ਆਹ ਟੁੱਟ ਗਈ ਦੌਣ। ਜਦ ਮੈਂ ਦੇਖਿਆ ਇਹਦੀ ਦੌਣ ਟੁੱਟੀ ਹੋਈ ਆ, ਫਿਰ ਮੈਂ ਕਿਹਾ ਵੀ ਚੱਲ ਹੁਣ ਕੱਸ ਦਿੰਦੀ ਹਾਂ। ਪਰ ਜੀ ਜਦੋਂ ਮੈਂ ਲੱਗੀ ਇਹਨੂੰ ਕਸਣ, ਹੈ ਨਾ, ਕੱਸਦੀ ਕੱਸਦੀ ਇਹਦੀ ਦੌਣ ਨਾ ਦੜਮ ਦੇਣੇ ਗੱਭਿਓਂ ਟੁੱਟ ਗਈ ਇੱਥੋਂ ਅਤੇ ਬੋਦੀ ਹੋ ਗਈ ਸ਼ਾਇਦ। ਇਹ ਬਾਹਰ ਪਿਆ ਹੁੰਦਾ ਮਿੰਜਾ ਇੱਥੇ, ਵੈਸੇ ਚੱਕ ਕੇ ਬਾਦਰੇ ਥੱਲੇ ਕਰ ਦਿੰਦੀ ਹੁੰਦੀ ਹਾਂ ਅਤੇ ਬਾਹਰ ਹੁੰਦਾ, ਤਾਂ ਕਰਕੇ ਇਹ ਸ਼ਾਇਦ ਬੋਦੀ ਪੈ ਗਈ। ਕਾਫੀ ਚਿਰ ਦਾ ਬੁਣਿਆ ਹੋਇਆ ਨਾ ਮਿੰਜਾ ਇਹ, ਅਤੇ ਮੈਂ ਕੱਸਦੀ ਕੱਸਦੀ ਗੱਭਿਓਂ ਹੀ ਟੁੱਟ ਗਈ ਮੇਰੇ ਕੱਸਦੀ ਕੱਸਦੀ। ਅਤੇ ਫਿਰ ਮੈਂ ਜਿੰਨਾ ਕੱਸ ਕੇ ਲੈ ਕੇ ਗਈ ਸੀ ਉੱਧਰ ਨੂੰ, ਉਨਾ ਹੀ ਫਿਰ ਢਿੱਲਾ ਕਰਕੇ ਇਹਨੂੰ ਗੱਠ ਬੰਨੀ। ਮੈਂ ਕਿਹਾ ਚਲੋ ਵੀ ਹਾਲੇ ਗੱਠ ਮਾਰ ਕੇ ਸਾਰ ਲੈਂਦੇ ਹਾਂ, ਫਿਰ ਜਦੋਂ ਕਿਤੇ ਮਾਛੀਵਾੜਾ ਸਾਹਿਬ ਗੇੜਾ ਵੱਜਿਆ ਨਾ, ਉੱਥੋਂ ਫਿਰ ਦੌਣ ਲਿਆ ਕੇ ਨਵੀਂ ਪਾ ਦਾਂਗੇ। ਜਿਹੜੀ ਥੋੜ੍ਹੀ ਜਿਹੀ ਇਹ ਦੌਣ ਹੁੰਦੀ ਆ ਨਾ, ਮੈਨੂੰ ਲੱਗਦਾ ਚੱਲਦੀ ਵੀ ਘੱਟੇ ਆ ਇਹ। ਜੇ ਆਪਾਂ ਇੱਥੋਂ ਨੇੜੋਂ ਲੈ ਕੇ ਪਾ ਦਈਏ, ਹਲਕੀ ਦੌਣ ਆਉਂਦੀ ਆ, ਉੱਥੋਂ ਵਧੀਆ ਲਿਆ ਕੇ ਪਾਵਾਂਗੇ ਸ਼ਹਿਰ ਤੋਂ ਆਪਾਂ। ਤਾਂ ਕਰਕੇ ਫਿਰ ਮੈਂ ਹਾਲੇ ਇਹਨੂੰ ਹੀ ਗੱਠ ਮਾਰ ਕੇ ਹੈ ਨਾ ਇੱਦਾਂ ਹੀ ਸਾਰ ਲਿਆ ਸੀਗਾ। ਮੈਂ ਕਿਹਾ ਚਲੋ ਫਿਰ ਮੈਂ ਜਿੰਨਾ ਮੈਂ ਛੇਤੀ ਕਰਦੀ ਸੀਗੀ ਵੀ ਚੱਲ ਛੇਤੀ ਛੇਤੀ ਕੱਸਦਾ ਹੈ ਨਾ, ਵੀ ਕੰਮ ਨਿਬੇੜਦਾ, ਸਹਿਜਪ੍ਰੀਤ ਹੋਣੀ ਵੀ ਸਕੂਲੋਂ ਆਉਣ ਵਾਲੇ ਸੀਗੇ ਵੀ, ਅਤੇ ਉਨੇ ਮੈਨੂੰ ਕੰਮ ਫੇਰ ਵੱਧ ਗਿਆ। ਫਿਰ ਕਾਫੀ ਟਾਈਮ ਲੱਗ ਗਿਆ ਇਹਨੂੰ ਦੁਬਾਰਾ ਖੋਲ੍ਹ ਕੇ, ਮਤਲਬ ਢਿੱਲੀ ਕਰਕੇ ਦੁਬਾਰਾ ਗੱਠ ਬੰਨ੍ਹ ਕੇ ਦੁਬਾਰਾ ਕਸੀ ਹੈ ਨਾ, ਅਤੇ ਇੱਦਾਂ ਹੀ ਹੋ ਗਿਆ ਜੀ ਮੇਰੇ ਨਾਲ ਅੱਜ। ਅਤੇ ਫਿਰ ਨਾਲ ਦੀ ਨਾਲ ਲਾਏ ਹੋਏ ਸੀਗੇ ਮੇਰੀ ਮਸ਼ੀਨ, ਕੱਪੜੇ ਵੀ ਧੋ ਰਹੀ ਸੀਗੀ। ਅੱਜ ਮੈਂ ਨਾ ਦੂਸਰੇ ਦਿਨ ਇਹ ਮਸ਼ੀਨ ਲਾਤੀ, ਕਿਉਂਕਿ ਜੀ ਹੁਣ ਸਿਆਲਾਂ ਦਾ ਟਾਈਮ ਆ ਗਿਆ, ਕੱਪੜੇ ਫਿਰ ਮੈਂ ਕਿਹਾ ਤੀਏ ਦਿਨ ਵੱਧ ਜਾਂਦੇ ਨੇ, ਵੀ ਅੱਜ ਚਲੋ ਹੈ ਨਾ ਆਪਣੇ ਕੱਪੜੇ ਸੁੱਕ ਗਏ ਅਤੇ ਫਿਰ ਵੀ ਤਾਰਾਂ ਵਿਹਲੀਆਂ ਨੇ, ਚਲੋ ਅੱਜ ਵੀ ਧੋ ਦਿੰਦੇ ਹਾਂ। ਤਾਂ ਕਰਕੇ ਫਿਰ ਮੈਂ ਜਿੰਨੇ ਕੁ ਸੀਗੇ ਉਨਿਆਂ ਕੁ ਨੂੰ ਮਸ਼ੀਨ ਲਾਤੀ ਸੀਗੀ। ਹੁਣ ਇੱਦਾਂ ਹੈ ਨਾ, ਕੋਟੀਆਂ ਵਗੈਰਾ ਵੀ ਹੋ ਜਾਂਦੀਆਂ ਨੇ ਅਤੇ ਡੇਲੀ ਦੇ ਕੱਪੜੇ ਵੀ ਹੋ ਜਾਂਦੇ ਨੇ ਹੈ ਨਾ, ਕਾਫੀ ਹੋ ਜਾਂਦੇ ਨੇ ਕੱਪੜੇ, ਫਿਰ ਵੀ ਤਾਰਾਂ ਭਰ ਜਾਂਦੀਆਂ ਨੇ। ਇੱਕ ਟੋਪੀਆਂ, ਜਰਾਬਾਂ ਬੱਚਿਆਂ ਦੀਆਂ। ਅਤੇ ਸਹਿਜਪ੍ਰੀਤ ਉਹਨਾਂ ਦਾ ਇੱਦਾਂ ਹੈ, ਜਿਸ ਕਾਰਨ ਅਤੇ ਸਹਿਜ ਦਾ ਜੇ ਮਾੜਾ ਜਿਹਾ ਲਿਬੜ ਗਿਆ ਨਾ, ਜਦੇ ਖੋਲ੍ਹ ਦੇਣਾ ਬਸ, ਫਿਰ ਨਹੀਂ ਮੁੜ ਕੇ ਪਾਉਣਾ ਹੈਗਾ, ਬਸ ਖੋਲ੍ਹ ਖੋਲ੍ਹ ਰੱਖੀ ਜਾਂਦੇ ਨੇ ਅਤੇ ਕਾਫੀ ਹੋ ਜਾਂਦੇ ਨੇ। ਅਤੇ ਚਲੋ ਫਿਰ ਮੈਂ ਕਿਹਾ ਨਾਲ ਦੀ ਨਾਲ ਮਸ਼ੀਨ ਚੱਲੀ ਜਾਂਦੀ ਆ ਅਤੇ ਆਪਾਂ ਨਾਲ ਦੀ ਨਾਲ ਕੰਮ ਕਰ ਲੈਂਦੇ ਹਾਂ। ਫਿਰ ਨਾਲੇ ਮੈਂ ਸਬਜ਼ੀ ਵੀ ਬਣਾਉਣੀ ਸੀ ਅੱਜ। ਅੱਜ ਸਬਜ਼ੀ ਬਣਾਉਣੀ ਸੀਗੀ ਜੀ, ਮੈਂ ਸੋਚਦੀ ਸੀ ਵੀ ਕੀ ਬਣਾਈਏ, ਅਤੇ ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਵੀ ਆਲੂ ਬਣਾ ਲੈਂਦੇ ਹਾਂ ਅੱਜ।
ਕਿਉਂਕਿ ਜੀ ਜਿਹੜੇ ਮਤਲਬ ਆਲੂਆਂ ਦੀ ਤਰੀ ਹੁੰਦੀ ਹੈ, ਬਹੁਤ ਸਵਾਦ ਬਣਦੀ ਹੈ, ਹੈ ਨਾ। ਧਨੀਆ ਪਾ ਕੇ ਵੀ ਗਾੜ੍ਹੀ ਜਿਹੀ ਰੱਖ ਕੇ ਬਣਾ ਲੈਂਦੇ ਹਾਂ, ਬਹੁਤ ਬਹੁਤ ਵਧੀਆ ਲੱਗਦੀ ਹੈ, ਬੱਚਿਆਂ ਨੂੰ ਵੀ ਖੁਸ਼ ਹੋ ਕੇ ਖਾ ਲੈਂਦੇ ਨੇ। ਸੁੱਕੇ ਆਲੂ ਵੀ ਖਾ ਲੈਂਦੇ ਨੇ ਖੁਸ਼ ਹੋ ਕੇ ਅਤੇ ਦੂਸਰੇ ਵੀ, ਤਰੀ ਵਾਲੇ ਵੀ। ਮੈਂ ਇਹਨਾਂ ਨੂੰ ਪੁੱਛਦੀ ਹੁੰਦੀ ਹਾਂ ਵੀ ਪਹਿਲਾਂ ਕੀ ਬਣਾਵਾਂ, ਦੱਸ ਦਿਓ ਮੈਨੂੰ, ਫਿਰ ਨਹੀਂ ਬਾਅਦ 'ਚ ਨੱਕ ਬੁੱਲ ਮਾਰਦੇ ਨੇ ਵੀ ਤੈਂ ਆਹ ਬਣਾ ਲਿਆ। ਅਤੇ ਫਿਰ ਚਲੋ ਜੀ, ਇੱਥੇ ਹੀ ਬੈਠ ਕੇ ਨਾ ਹੁਣ ਆਪਾਂ ਮੰਜੇ ਦੀ ਦੌਣ ਆਪਣੀ ਕੱਸ ਹੋ ਗਈ ਅਤੇ ਇੱਥੇ ਹੀ ਬੈਠ ਕੇ ਆਪਾਂ ਹੁਣ ਸਬਜ਼ੀ ਵਗੈਰਾ ਛਿੱਲ ਲਾਂਗੇ, ਆਲੂ ਵਗੈਰਾ ਅਤੇ ਲਸਣ ਵਗੈਰਾ ਛਿੱਲ ਲਾਂਗੇ। ਕਾਫੀ ਟਾਈਮ ਲੱਗ ਜਾਂਦਾ ਜਿਹੜੀ ਸਬਜ਼ੀ ਛਿੱਲ ਕੇ ਬਣਾਉਣੀ ਹੁੰਦੀ ਆ। ਜਿਹੜੀ ਤਾਂ ਆਪਾਂ ਨੇ ਦੂਸਰੇ ਲੋਟ ਦਾਲ ਵਗੈਰਾ ਧਰਨੀ ਹੁੰਦੀ ਹੈ, ਚਲੋ ਉਹ ਤਾਂ ਮਿੰਟਾਂ 'ਚ ਹੀ ਬਣ ਜਾਂਦੀ ਹੈ, ਹੈ ਨਾ। ਬਸ ਕੁੱਕਰ 'ਚ ਜਾਂ ਪਤੀਲੇ 'ਚ ਪਾ ਕੇ ਧਰ ਦਿਉ ਅਤੇ ਤੁਰੇ ਫਿਰੇ, ਜਾਂ ਜੇ ਚੁੱਲ੍ਹੇ 'ਤੇ ਧਰਨੀ ਤਾਂ ਅੱਗ ਬਾਲਦੇ ਫਿਰੀ ਜਾਂਦੇ ਹੁੰਦੇ ਹਾਂ, ਨਹੀਂ ਤਾਂ ਫਿਰ ਗੈਸ 'ਤੇ ਤਾਂ ਚਲੋ ਬਣੇ ਜਾਂਦੀ ਹੈ, ਹੈ ਨਾ। ਅਤੇ ਸਬਜ਼ੀ ਨੂੰ ਮੈਨੂੰ ਬਹੁਤ ਔਖੀ ਲੱਗਦੀ ਆ, ਕਿਉਂਕਿ ਜੀ ਕਾਫੀ ਟਾਈਮ ਲੈ ਲੈਂਦੀ ਆ ਛਿੱਲ ਕੇ ਬਣਾਉਣਾ, ਹੈ ਨਾ, ਫਿਰ ਧਰਨੀ। ਅਤੇ ਇੱਥੇ ਜੀ ਮੈਂ ਲੱਗ ਗਈ ਸੀਗੀ ਆਲੂ ਪਿਆਜ਼ ਲੈ ਕੇ ਬਹਿ ਗਈ ਸੀਗੀ ਅਤੇ ਇਹ ਆਪਾਂ ਛਿੱਲਾਂਗੇ। ਆਲੂ ਹੈਗੇ ਨੇ ਜੀ ਨਵੇਂ, ਤਾਂ ਹੀ ਨਵਿਆਂ ਕਰਕੇ ਪਤਾ ਨਹੀਂ ਉਹ ਮਹਿੰਗੇ ਦੇ ਕੇ ਗਏ ਨੇ, 50 ਰੁਪਏ ਕਿੱਲੋ ਦੇ ਕੇ ਗਿਆ ਭਾਈ। ਅਤੇ ਇਹਨਾਂ ਦਾ ਛਿਲਕਾ ਬਿਲਕੁਲ ਨਹੀਂ ਲਹਿ ਰਿਹਾ ਹੈਗਾ ਅਤੇ ਨਰਮ ਆ ਛਿਲਕਾ, ਮਤਲਬ ਵੈਸੇ ਹੀ ਰਗੜ ਕੇ ਹੀ ਮੈਂ ਛਿੱਲ ਲਏ ਸੀਗੇ। ਅਤੇ ਨਾਲ ਦੀ ਨਾਲ ਆਪਾਂ ਪਹਿਲਾਂ ਪਿਆਜ਼ ਚੀਰ ਲਾਂਗੇ, ਫਿਰ ਆਲੂ ਚੀਰ ਲਾਂਗੇ ਅਤੇ ਫਿਰ ਬਾਅਦ 'ਚ ਲਸਣ ਛਿੱਲ ਕੇ ਆਪਾਂ ਤਿਆਰੀ ਕਰਕੇ ਰੱਖ ਲਾਂਗੇ, ਬਣਾਵਾਂਗੇ ਤਾਂ ਬਾਅਦ 'ਚ ਹਾਲੇ, ਕਿਉਂਕਿ ਜੀ ਮੈਂ ਪਸ਼ੂਆਂ ਦਾ ਕਰਨਾ ਜਾ ਕੇ ਪੱਠੇ ਵਗੈਰਾ, ਮੈਂ ਦੇਖਦੀ ਹਾਂ ਸਹਿਜ ਤੋਂ ਹੀ ਵਢਾਵਾਂਗੇ ਅੱਜ। ਉਹ ਦਾਤਰੇ ਨਾਲੇ ਵੱਢਣੇ ਨੇ, ਉਹਨੇ ਆ ਕੇ ਸਕੂਲੋਂ ਵੱਢ ਦੇਣੇ ਨੇ। ਕਹਿ ਗਿਆ ਸੀਗਾ, ਕਹਿੰਦਾ ਮੰਮੀ ਪੱਠੇ ਮੈਂ ਅੱਜ ਵੱਢ ਦੂੰਗਾ ਆ ਕੇ। ਮੈਂ ਕਿਹਾ ਚੱਲ ਠੀਕ ਆ। ਚਲੋ ਜੀ, ਇੱਥੇ ਆ ਗਿਆ ਸੀਗਾ ਸਹਿਜਪ੍ਰੀਤ ਅਤੇ ਇਹਦੇ ਨਾ ਬੁੱਲ ਫਟ ਗਏ, ਤਾਂ ਹੀ ਬੁੱਲ ਬੰਨੀ ਫਿਰਦਾ ਇਹ। ਮਤਲਬ ਹੁਣ ਮੌਸਮ ਚੇਂਜ ਹੁੰਦੇ ਕਰਕੇ ਨਾ ਬੁੱਲਾਂ ਦਾ ਮਾਸ ਜਿਹਾ ਉੱਧੜਨ ਲੱਗ ਗਿਆ। ਇਹਨੂੰ ਐ ਸੀਗਾ ਵੀ ਮੰਮੀ ਉਬਲੇ ਹੋਏ ਆਲੂ ਲਈ ਬੈਠੀ ਆ, ਇਹਨਾਂ ਨੂੰ ਉਬਲੇ ਹੋਏ ਆਲੂ ਖਾਣ ਦਾ ਬਹੁਤ ਸ਼ੌਂਕ ਆ, ਤਾਂ ਹੀ ਉਹ ਦੇਖ ਕੇ ਗਿਆ ਉਹਨੂੰ ਹੱਥ ਲਾ ਕੇ। ਬਾਕੀ ਜੀ ਆਪਾਂ ਕੱਲ੍ਹ ਗੱਲ ਕਰਦੇ ਹਾਂ ਜਿਹੜੀ ਕੱਲ੍ਹ ਵਾਲੀ ਵੀਡੀਓ ਪਾਈ ਸੀ ਮੈਂ, ਜਿਹੜੀ ਕੱਲ੍ਹ ਵਾਲੀ ਵੀਡੀਓ ਪਾਈ ਸੀ ਨਾ, ਉਹ 'ਤੇ ਇੰਨੇ ਸੋਹਣੇ ਤੁਸੀਂ ਹੈ ਨਾ ਹੌਸਲੇ ਵਾਲੇ ਮਤਲਬ ਕਮੈਂਟ ਕਰੇ, ਬਹੁਤ ਵਧੀਆ ਲੱਗਿਆ। ਤੁਸੀਂ ਇੰਨੇ ਵਧੀਆ ਵਧੀਆ ਸਾਰਿਆਂ ਨੇ ਕਮੈਂਟ ਕਰੇ, ਹੈ ਨਾ, ਬਹੁਤ ਹੌਸਲਾ ਦਿੱਤਾ ਸਾਰਿਆਂ ਨੇ। ਅਤੇ ਮੈਨੂੰ ਉਮੀਦ ਨਹੀਂ ਸੀਗੀ ਵੀ ਇੰਨੇ ਸੋਹਣੇ ਸੋਹਣੇ ਤੁਸੀਂ ਕਮੈਂਟ ਕਰ ਦੋਗੇ, ਪਰ ਤੁਹਾਡੇ ਹੈ ਨਾ ਕਮੈਂਟਾਂ ਨੇ ਕਾਫੀ ਹੌਸਲਾ ਮਿਲਦਾ। ਤਾਂ ਹੀ ਮੈਂ ਕਹਿੰਦੀ ਹੁੰਦੀ ਹਾਂ ਵੀ ਹਰ ਇੱਕ ਵੀਡੀਓ 'ਤੇ ਕਮੈਂਟ ਕਰਿਆ ਕਰੋ, ਇਹਦੇ ਨਾਲ ਹੌਸਲਾ ਜਿਹਾ ਮਿਲ ਜਾਂਦਾ ਹੈ ਨਾ ਵੀ ਚਲੋ ਕੋਈ ਹੈ, ਹੈ ਨਾ, ਜੋ ਪਸੰਦ ਕਰਦਾ ਏ। ਅਤੇ ਦੇਖੋ ਜੀ ਹੈ ਨਾ, ਮੈਂ ਵੀ ਇਹੀ ਕਹਿੰਦੀ ਹਾਂ ਵੀ ਬੋਲਣ ਵਾਲਾ ਤਾਂ ਬੋਲ ਕੇ ਚਲੇ ਜਾਂਦਾ, ਪਰ ਜੀ ਹੈ ਨਾ ਜਦੋਂ ਆਪਾਂ ਕਿਸੇ ਤੋਂ ਆਪਦੇ ਬਾਰੇ ਗੱਲ ਸੁਣਦੇ ਹਾਂ ਨਾ, ਫਿਰ ਸੁਣਨੀ ਹੁੰਦੀ ਹੈਗੀ, ਕਿਉਂਕਿ ਜੀ ਕੋਈ ਵੀ ਆਪਣੇ ਘਰ ਬਾਰੇ ਨਹੀਂ ਜਾਣਦਾ ਹੈਗਾ, ਸਿਰਫ ਆਪਾਂ ਜਾਣਦੇ ਹਾਂ ਕਿ ਆਪਾਂ ਆਪਣੇ ਘਰ ਦਾ ਖਰਚਾ ਕਿਸ ਤਰ੍ਹਾਂ ਚਲਾਉਂਦੇ ਹਾਂ, ਹੈ ਨਾ, ਵੀ ਕਿਸ ਤਰ੍ਹਾਂ ਰਹਿੰਦੇ ਹਾਂ, ਅਤੇ ਕੋਈ ਵੀ ਆਪਣੇ ਬਾਰੇ ਨਹੀਂ ਜਾਣਦਾ ਹੈਗਾ।
ਸਭ ਨੇ ਆਪੋ ਆਪਦੇ ਘਰ ਵਿੱਚ ਹੈ ਨਾ ਜਿਵੇਂ ਕੱਟਣਾ ਉਹਨਾਂ ਨੂੰ ਵੀ ਪਤਾ ਜਿਵੇਂ ਉਹ ਕੱਟਦੇ ਨੇ, ਠੀਕ ਆ। ਦੂਸਰਾ ਤਾਂ ਗੱਲਾਂ ਕਰਕੇ ਚਲੇ ਜਾਂਦਾ ਬਸ। ਅਤੇ ਚਲੋ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨਾਲੋਂ ਪਹਿਲਾਂ ਨਾ ਕੱਲ੍ਹ ਮੈਨੂੰ ਕੈਨੇਡਾ ਤੋਂ ਕਮੈਂਟ ਆਇਆ ਕਰਨ ਸਿੱਧੂ ਦੀ ID 'ਤੇ, ਇੰਨੀ ਖੁਸ਼ੀ ਹੋਈ ਫਸਟ ਕਮੈਂਟ ਪੜ੍ਹ ਕੇ ਉਹਨਾਂ ਦਾ। ਅਤੇ ਵੀ ਫਸਟ ਕਮੈਂਟ ਉਹਨਾਂ ਦਾ ਹੀ ਆਇਆ ਸੀਗਾ ਬਾਹਰਲੇ ਦੇਸ਼ੋਂ, ਹੈ ਨਾ। ਦੇਖੋ ਉੱਧਰ ਰਾਤ ਹੋਊਗੀ ਜਦੋਂ ਆਪਣੇ ਇੱਧਰ 12 ਕੁ ਵਜੇ ਪਬਲਿਸ਼ ਕਰੀ ਸੀ ਮੈਂ ਵੀਡੀਓ, 12:30 ਦਾ ਟਾਈਮ ਸੀਗਾ ਸ਼ਾਇਦ ਜਦੋਂ ਮੈਨੂੰ ਕਮੈਂਟ ਮਿਲ ਗਿਆ, ਪਤਾ ਨਹੀਂ ਉਹ ਤੋਂ ਬਾਅਦ ਦਾ ਸੀ ਜਾਂ ਇੱਥੇ ਕੋਈ ਟਾਈਮ ਸੀਗਾ, ਹੈ ਨਾ। ਅਤੇ ਉਹਨਾਂ ਨੇ ਦੇਖੋ ਹੈ ਨਾ ਆਪਣੀ ਵੀਡੀਓ ਦੇਖੀ ਹੈ ਨਾ, ਉਹਨਾਂ ਨੇ ਕਾਫੀ ਟਾਈਮ ਪਹਿਲਾਂ ਜਾਂ ਮੈਨੂੰ ਦੱਸਿਆ ਸੀਗਾ ਵੀ ਅਸੀਂ ਕੈਨੇਡਾ ਤੋਂ ਆ, ਕਰਨ ਸਿੱਧੂ। ਅਤੇ ਬਾਕੀ ਜੀ ਹੋਰ ਵੀ ਸਾਰਿਆਂ ਨੇ ਬਹੁਤ ਸੋਹਣੇ ਸੋਹਣੇ ਕਮੈਂਟ ਕਰੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨੇ ਸੋਹਣੇ ਸੋਹਣੇ ਕਮੈਂਟ ਕਰੇ। ਬਸ ਇਸੇ ਤਰ੍ਹਾਂ ਹੀ ਸਪੋਰਟ ਬਣਾਈ ਰੱਖਿਓ ਤਾਂ ਜੋ ਆਪਾਂ ਹੋਰ ਵੀ ਇੱਦੋਂ ਵਧੀਆ ਵਧੀਆ ਬਲੌਗ ਲੈ ਕੇ ਆਈਏ ਤੁਹਾਡੇ ਲਈ। ਅਤੇ ਲਓ ਜੀ, ਇੱਥੇ ਮੈਂ ਹੁਣ ਫੀਡ ਭਿਉਂਤੀ, ਫੀਡ ਭਿਉਂ ਕੇ ਨਾਲ ਦੀ ਨਾਲ ਕਰ ਦਾਂਗੀ ਸੰਨੀ। ਅਤੇ ਬਸ ਪਹਿਲਾਂ ਖੁਰਲੀ ਸੁੰਬਰਨ ਵਾਲੀ ਸੀਗੀ, ਕਿਉਂਕਿ ਜੀ ਜਿਹੜੀ ਤੂੜੀ ਦੇ ਥੱਲੇ ਹੁੰਦੀ ਹੈ ਨਾ ਉਹ ਰੇਣ ਜੀ, ਉਹ ਕਾਫੀ ਹੋ ਜਾਂਦੀ ਆ ਖੁਰਲੀ ਦੇ ਵਿੱਚ, ਫਿਰ ਮੈਨੂੰ ਉਹ ਸੁੰਬਰ ਕੇ ਬਾਹਰ ਸਿੱਟਣੀ ਪੈਂਦੀ ਆ, ਰੇਤਾ ਜਿਹਾ ਵਗੈਰਾ ਕਾਫੀ ਹੋ ਜਾਂਦਾ। ਵੈਸੇ ਤਾਂ ਮੈਂ ਦੇਖਦੀ ਹੁੰਦੀ ਹਾਂ ਵੀ ਛਾਣ ਕੇ ਜੇ ਪਾਵਾਂ ਉਹਨੂੰ ਹੈ ਨਾ, ਫਿਰ ਵੀ ਪਤਾ ਨਹੀਂ ਕਿੱਥੋਂ ਆ ਜਾਂਦੀ ਹੈ ਮਿੱਟੀ ਜੀ। ਇਹ ਮਸ਼ੀਨਾਂ ਨਾਲ ਜਿਹੜੀਆਂ ਤੂੜੀਆਂ ਬਣਦੀਆਂ ਨੇ ਉਹਨਾਂ ਵਿੱਚ ਤਾਂ ਹੈ ਨਾ ਹੁੰਦੀ ਉਹ ਆ। ਦੇਖਾਂਗੇ ਹੌਲੀ ਹੌਲੀ ਆਪਾਂ ਕੋਈ ਛਾਲਣਾ ਬਣਾਵਾਂਗੇ, ਇੱਕਣ ਤਾਂ ਬਹੁਤ ਔਖਾ, ਬਹੁਤ ਜ਼ਿਆਦਾ ਮਿੱਟੀ ਆਉਣ ਲੱਗ ਗਈ ਹੁਣ ਤੂੜੀ ਦੇ ਵਿੱਚ, ਅਤੇ ਖੁਰਲੀਆਂ ਰੋਜ਼ ਦੀ ਰੋਜ਼ ਭਰ ਜਾਂਦੀਆਂ ਨੇ, ਇੰਨੀ ਮਿੱਟੀ ਹੋ ਜਾਂਦੀ ਆ। ਪਹਿਲਾਂ ਝਾੜੂ ਲਾਵਾਂਗੇ, ਉਸ ਤੋਂ ਬਾਅਦ ਅਤੇ ਪਾਵਾਂਗੇ, ਮਤਲਬ ਤੂੜੀ ਪਾ ਕੇ ਫਿਰ ਸੰਨੀ ਕਰਕੇ ਆਪਾਂ ਇੱਥੋਂ ਨਾ ਫਿਰ ਜਾਵਾਂਗੇ ਖੇਤ ਦੇ ਵਿੱਚ, ਕਿਉਂਕਿ ਜੀ ਸਹਿਜਪ੍ਰੀਤ ਲੱਗਿਆ ਹੋਇਆ ਸੀਗਾ ਪੱਠੇ ਵੱਢਣ। ਅਤੇ ਫਿਰ ਉੱਥੋਂ ਨਾ ਮੈਂ ਇੱਕ ਭਰੀ ਚੱਕ ਲਿਆਉਂਗੀ ਅਤੇ ਫਿਰ ਇੱਕ ਬਾਅਦ ਚੱਕ ਲਾਂਗੇ। ਇੱਥੇ ਨਾ ਧਾਰਾਂ ਦਾ ਟਾਈਮ ਵੀ ਹੋ ਚੱਲਿਆ ਸੀਗਾ, ਮੈਂ ਲੇਟ ਹੋ ਗਈ ਸੀਗੀ ਸੰਨੀ ਕਰਨ ਨੂੰ ਅੱਜ ਥੋੜ੍ਹੀ ਜਿਹੀ। ਅਤੇ ਬਸ ਇੱਦਾਂ ਹੀ ਟਾਈਮ ਲੰਘ ਜਾਂਦਾ ਕੰਮਾਂ ਕਾਰਾਂ ਦੇ ਵਿੱਚ, ਪਤਾ ਹੀ ਨਹੀਂ ਲੱਗਦਾ ਕਦੋਂ ਕਿੰਨਾ ਟਾਈਮ ਹੋ ਗਿਆ ਹੈ ਨਾ। ਲੇਟ ਹੋ ਜਾਈਦੇ ਹਰ ਇੱਕ ਕੰਮ ਨੂੰ, ਥੋੜ੍ਹੇ ਥੋੜ੍ਹੇ ਨਾਲ ਟਾਈਮ ਕਾਫੀ ਹੋ ਜਾਂਦਾ। ਬਸ ਚਲੋ ਚੱਲੀ ਜਾਂਦੇ ਨੇ ਮਗਰ ਦੀ ਮਗਰ ਕੰਮ। ਇੱਥੋਂ 2 ਵਜੇ ਤੋਂ ਬਾਅਦ ਤਾਂ ਬਿਲਕੁਲ ਵੀ ਹੈ ਨਾ ਮੰਨ ਲਓ ਵੀ ਵਿਹਲ ਨਹੀਂ ਮਿਲਦਾ ਹੈਗਾ ਬੈਠਣ ਦਾ, ਫਿਰ ਤਾਂ ਲਗਾਤਾਰ ਕੰਮ ਹੋਏ ਜਾਂਦੇ ਨੇ। ਪਹਿਲਾਂ ਸਵੇਰ ਦੇ ਕੰਮ ਕਰੀਦਾ 12, 12:30 ਵਜੇ ਤੱਕ ਉਹ ਮੁੱਕਦੇ ਨੇ, ਉਸ ਤੋਂ ਬਾਅਦ 2 ਵਜੇ ਤੋਂ ਫੇਰ ਦੁਬਾਰਾ ਚੱਲ ਪੈਂਦੇ ਨੇ ਸਾਰੇ ਕੰਮ। ਬਸ ਜੀ ਇੱਦਾਂ ਹੀ ਚੱਲੀ ਜਾਂਦੇ ਨੇ, ਚੱਲੀ ਜਾਂਦੇ ਨੇ। ਚਲੋ ਜੀ, ਇਹ ਤਾਂ ਕਰਨੇ ਹੀ ਪੈਣੇ ਨੇ ਨਾ, ਡੇਲੀ ਦੇ ਕੰਮ ਨੇ। ਅਤੇ ਬਸ ਜੀ ਹੁਣ ਕਰਦੇ ਹਾਂ ਸੰਨੀ, ਫਿਰ ਤੁਹਾਨੂੰ ਘੁਮਾ ਕੇ ਲੈ ਕੇ ਆਉਂਦੇ ਹਾਂ ਆਪਾਂ ਖੇਤਾਂ ਦੇ ਵਿੱਚ। ਅਤੇ ਇੱਥੇ ਨਾ ਮੈਂ ਇਹਦਾ ਸੰਗਲ ਦੇਖ ਰਹੀ ਸੀਗੀ ਬੈੜੀ ਦਾ ਨਾ, ਮੈਂਸ ਦਾ, ਸੌਰੀ, ਮੈਂਸ ਦਾ ਸੰਗਲ ਨਾ ਗਲ ਦੇ ਵਿੱਚ ਫਸ ਜਾਂਦਾ, ਫਿਰ ਉਹ ਘੁਮਾਉਣਾ ਪੈਂਦਾ ਏ।
ਲਓ ਜੀ, ਸਹਿਜਪ੍ਰੀਤ ਲੱਗਿਆ ਹੋਇਆ ਉੱਥੇ ਪੱਠੇ ਵੱਢਣ, ਦਾਤ ਦੇ ਨਾਲ ਵੱਢਣੇ ਸੀਗੇ।
ਅਤੇ ਚਲੋ ਜੀ ਚੱਲਦੇ ਹਾਂ ਬਾਹਰ।
ਤੇ ਸਰੋਂ ਜੀ ਵਾਢਾ ਲਾਇਆ, ਆਪਾਂ ਸਰੋਂ ਪਾਉਂਦੇ ਹੁੰਦੇ ਹਾਂ। ਤੇ ਇੱਧਰ ਦੇਖੋ ਆ ਘਾਹ ਉੱਠ ਖੜਿਆ ਬਾਅਦ ਚ ਮਗਰ। ਤੇ ਲਸਣ ਦੇ ਵਿੱਚ ਫੇਰੀ ਤੀ ਜਸਕਰਨ ਨੇ ਅੱਜ ਫਾਲੀ।
ਸਵਾਹ ਰਹਿੰਦੀ ਇਹਦੇ ਵਿੱਚ ਪਾਉਣ ਤਾਂ, ਸਵਾਹ ਪਾਵਾਂਗੇ। ਫਾਲੀ ਫੇਰਤੀ। ਲਸਣ ਐਤਕੀ ਆਪਣਾ ਬਰੀਕ ਜਿਹਾ ਹੀ ਆ, ਇਹੋ ਜਿਹਾ ਹੀ ਆ। ਤੇ ਮੈਂ ਕਿਹਾ ਵੀ ਪਹਿਲਾਂ ਚੱਲ ਇੱਕ ਵਾਰੀ ਚੱਕ ਲੈਂਦੀ ਹਾਂ, ਇੱਕ ਬਾਅਦ 'ਚ
ਸਾਗ ਬਣਾਉਣਾ ਕਾਪੀਰਾਈਟ।
ਤੇ ਬਾਅਦ 'ਚ ਇੱਕ ਬਾਅਦ 'ਚ ਵੱਢ ਲੈ ਜੂੰਗੀ। ਪਹਿਲਾਂ ਇੱਕ ਚੱਕ ਲਈਏ, ਜਾਨੂੰ ਫਿਰ ਧਾਰਾਂ ਚੋ ਦੂੰਗੀ, ਜਾਨੂੰ ਇੱਕ ਹੋਰ ਵੱਢ ਦੂਗਾ ਇਹ। ਦੋ ਵੱਢਦੇ ਹੁੰਦੇ ਆ ਬਸ। ਹੁਣ ਕਣਕ ਨੂੰ ਲਾਤਾ ਇੱਧਰ ਪਾਣੀ ਆਪਣੇ ਗੁਆਂਢੀਆਂ ਨੇ, ਤਾਊ ਦੀ ਕਣਕ ਆ, ਸਾਹਿਬਰੀ ਦੇ ਤਾਊ ਨੇ ਪਾਣੀ ਲਾ ਵੀ ਦਿੱਤਾ ਪਹਿਲਾਂ। ਤੇ ਹਰਾ ਹਰਾ ਕਿੰਨਾ ਵਧੀਆ ਲੱਗ ਰਿਹਾ ਹੈ ਨਾ। ਦੇਖੋ ਸਰੋਂ ਤੋੜੀਆ ਪੱਕ ਗਿਆ, ਫੁੱਲ ਪੈ ਗਏ।
ਸਾਗ ਦੁਬਾਰਾ ਹੋਊ?
ਸਾਗ ਤਾਂ ਨਹੀਂ ਹੋਣਾ ਹੈਗਾ, ਨਹੀਂ ਨਹੀਂ, ਇਹ ਨਹੀਂ ਹੋਣਾ ਹੈਗਾ।
ਹੈ? ਹਾਂ, ਇਹ ਕਦੋਂ ਵੱਢੀ ਜਾਂਦੇ ਆਪਾਂ, ਹੁਣ ਹੈ ਵੀ ਨਹੀਂ ਕਿਤੇ।
ਜੇ ਉਹ ਆ, ਜੇ ਤਾਂ ਦੂਏ ਲੋਟ ਵੱਢ ਕੇ ਛੱਡ ਲਈਏ ਤੋੜ ਤੋੜ ਕੇ, ਫਿਰ ਦੁਬਾਰਾ ਹੋਈ ਜਾਣਾ ਗੰਦਲਾ ਮਗਰ ਦੀ ਮਗਰ। ਨਹੀਂ ਹੋਣੀਆਂ ਹੈਗੀਆਂ ਹੁਣ ਨਾ।
ਹੁਣ ਹੋਣਾ ਨੀ।
ਫਿਰ ਐਂ ਆ, ਪਹਿਲੀ ਸਰੋਂ ਪਾਈ ਹੋਈ ਆ ਇਹ, ਇੱਕ ਵਾਰ ਸਰੋਂ ਦੀ ਲੈਣੀ ਆਪਾਂ ਨੇ। ਉਸ ਤੋਂ ਬਾਅਦ ਹੈਂ ਸਾਗ ਤਾਊ ਦੇ ਲਿਆ ਕਰਾਂਗੇ, ਤਾਊ ਦੇ ਵੱਢ ਲਿਆ ਕਰਾਂਗੇ ਸਾਗ ਬਣਾਉਣ ਜੋਗਾ।
ਸਾਗ ਕਿੱਥੋਂ ਆਊਗਾ ਕੱਲ ਨੂੰ? ਸਾਗ।
ਤੇ ਇਸ ਵੇਲੇ ਤਾਂ ਮੈਨੂੰ ਹਨੇਰਾ ਜਿਹਾ ਹੋ ਜਾਂਦਾ, ਹਨੇਰ ਜਿਹਾ ਹੋ ਗਿਆ। ਬਸ ਧਾਰਾਂ ਚੋਣ ਲੱਗਦੇ ਆ। ਮੈਂ ਪਹਿਲਾਂ ਇੱਕ ਭਰੀਆਂ ਲੈ ਜਾ, ਬਸ ਇੱਕ ਇੱਕ ਬਾਅਦ 'ਚ ਲੈ ਜਾਂਗੇ। ਜਸਕਰਨ ਨਹੀਂ ਆਇਆ ਹੈਗਾ, ਉਹਨੂੰ ਨਾਲ ਪਾਉਣ ਲਾ ਲਾ, ਠੀਕ ਆ? ਮੈਂ ਇੱਕ ਪਾ ਕੇ ਲੈ ਜਾਂਦੀ ਆ, ਫਿਰ ਇੱਕ ਉਹਨੂੰ ਪਾਉਣ ਲਾ ਲਾ ਜਸਕਰਨ ਨੂੰ।
ਬਸ ਇੰਨਾ ਕੁ ਵੱਢਣਾ।
ਨਾ ਪੁੱਤ, ਇੱਕ ਵਾਰੀ ਹੋਰ ਵੱਢਣੀ ਆ, ਹਲੇ ਦੋ ਵੱਢਣੀਆਂ ਨੇ। ਚਲੋ ਜੀ, ਮੈਂ ਪਾ ਕੇ ਚੱਕ ਲਾ, ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਜਸਕਰਨ ਦੀ ਲਾਤੀ ਆਪਾਂ ਨੇ ਡਿਊਟੀ ਗੋਹਾ ਘੋਲਣ ਤੇ। ਲੈ ਫੜ, ਅੱਧਾ ਇਹਨੇ ਘੋਲ ਤਾਂ ਅੱਧਾ ਰਹਿ ਗਿਆ। ਇਹ ਵੀ ਘੋਲ ਐਨ ਪਾ ਦੇ। ਸਵੇਰੇ ਮੈਂ ਪਾਣੀ ਭਰ ਕੇ ਰੱਖ ਗਈ ਤੀ ਇਹਦੇ ਵਿੱਚ, ਫਿਰ ਛੇਤੀ ਘੋਲ ਜਾਂਦਾ। ਤੇ ਬਸ ਹੁਣ ਜਸਕਰਨ ਨੇ ਘੋਲ ਕੇ ਨਾ ਪਾਤਾ ਇੱਧਰ। ਬਸ ਮੇਰੀਆਂ ਵੀ ਧਾਰਾਂ ਚੋਈਆਂ ਗਈਆਂ, ਬਸ ਆ ਬੈੜੀ ਰਹਿੰਦੀ ਚੋਣ ਤੋਂ, ਉਹ ਦੋ ਚੋਤੀਆਂ। ਇਹਨੂੰ ਵੀ ਚੋਦੀ ਦੇ ਗਿੱਲਾ ਕਿੰਨਾ ਹੁੰਦਾ ਡੰਗਰਾਂ ਥੱਲੇ। ਬਾਅਦ ਚ ਫੇਰੂੰਗੀ ਝਾੜੂ, ਨਾਲੇ ਪਿਲਾਵਾਂਗੇ ਪਾਣੀ। ਲਓ ਜੀ, ਹੁਣ ਜਦੋਂ ਟਾਈਮ ਲੱਗਿਆ ਮੇਰਾ ਧਾਰਾਂ ਧੁਰਾਂ ਚੋਣ ਤੋਂ ਬਾਅਦ, ਫੇਰ ਬਾਕੀ ਸਾਰੇ ਹੋਰ ਕੰਮ ਕਰੇ, ਪਸ਼ੂਆਂ ਦਾ ਨਿਬੇੜ ਕੇ, ਰੋਟੀ ਪਾਣੀ ਦਾ ਬੱਚਿਆਂ ਨੂੰ ਖਿਲਾ ਕੇ ਹੁਣ ਤੇ ਮੈਂ ਇੱਥੇ ਮਾਰ ਰਹੀ ਸੀ ਟੈਹਾਂ।
ਬਸ ਟੈਹਾਂ ਤਾਂ ਵੱਜ ਗਈਆਂ, ਆਹੀ ਥੋੜ੍ਹੀਆਂ ਜਿਹੀਆਂ ਰਹਿੰਦੀਆਂ ਨੇ। ਮੈਂ ਵੀ ਚਲੋ ਵੀਡੀਓ the and ਕਰਦੀ ਆ, ਪਰ ਵੀਡੀਓ the and ਨਹੀਂ ਕਰਿਆ ਹੈਗਾ। ਬਾਕੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਦੁਬਾਰਾ ਤੋਂ ਫੇਰ ਤੋਂ ਕੱਲ੍ਹ ਵਾਲੀ ਵੀਡੀਓ ਤੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਨ ਲਈ। ਬਹੁਤ ਬਹੁਤ ਜਾਣਿਆਂ ਨੇ, ਬਹੁਤ ਭੈਣਾਂ ਭਾਈਆਂ ਨੇ, ਹਨਾ, ਸਾਰਿਆਂ ਨੇ ਕਮੈਂਟ ਕਰੇ ਇੰਨੇ ਸੋਹਣੇ ਸੋਹਣੇ, ਬਹੁਤ ਸਪੋਰਟ ਕਰੀ ਕੱਲ੍ਹ ਵਾਲੀ ਵੀਡੀਓ ਦੇ ਉੱਤੇ। ਤੇ ਫੇਰ ਤੋਂ ਦੁਬਾਰਾ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ ਤੇ ਹੌਸਲਾ ਮਿਲਦਾ ਜੀ, ਹੋਰ ਤਾਂ ਕੁਛ ਨਹੀਂ ਹੈ ਨਾ। ਹੌਸਲਾ ਦੇਈ ਚੱਲਿਓ ਤਾਂ ਜੋ ਆਪਾਂ ਹੋਰ ਇਦੋਂ ਵਧੀਆ ਵਧੀਆ ਮਤਲਬ ਬਲੌਗ ਲੈ ਕੇ ਆਉਂਦੇ ਰਹੀਏ ਤੇ ਬਿਨਾਂ ਕਿਸੇ ਦੀ ਪਰਵਾਹ ਕਰੇ ਤੇ ਅੱਗੇ ਵੱਧਦੇ ਰਹੀਏ। ਬਾਕੀ ਜੀ ਚਲੋ ਜੀ, ਆਪਣਾ ਹੁਣ ਟੈਹਾਂ ਵੀ ਵੱਜ ਗਈਆਂ, ਕੰਮ ਕਾਰ ਨਿਬੜ ਗਏ, 8 ਵੱਜ ਚੁੱਕੇ ਨੇ ਤੇ ਬਸ ਹੁਣ ਮੇਰਾ ਰਹਿ ਗਿਆ ਦਹੀਂ ਵਗੈਰਾ ਜਮਾਉਣ ਤੋਂ ਰਹਿੰਦਾ ਹਾਲੇ, ਉਹ ਮੈਂ ਜਮਾ ਦੂੰਗੀ, ਬਸ ਜਾਗ ਲਾ ਦਾਂਗੇ। ਹੁਣ ਦਹੀਂ ਲੁਕੋ ਕੇ ਰੱਖਣਾ ਪੈਂਦਾ ਹੈ ਤਾਂ ਜੰਮਦਾ, ਨਹੀਂ ਜੰਮਦਾ ਹੈਗਾ। ਇੰਨੇ ਸਾਰੇ ਕੱਪੜੇ ਟੈਹਾਂ ਲਾਈਆਂ, ਆਹ ਪਏ ਨੇ, ਉਹ ਪਏ ਨੇ, ਅਲਮਾਰੀ 'ਚ ਸਵੇਰੇ ਰੱਖਾਂਗੇ। ਤੇ ਕਿਉਂਕਿ ਜੀ ਦੇਖ ਕੇ ਰੱਖਣੇ ਪੈਂਦੇ ਨੇ, ਅਲਮਾਰੀ ਦੇ ਵਿੱਚ ਜਗ੍ਹਾ ਬਿਲਕੁਲ ਨਹੀਂ ਗੀ। ਸਿਆਲਾਂ ਵਾਲੇ ਕੱਪੜਿਆਂ ਨੇ ਨਾ ਸਾਰੀ ਅਲਮਾਰੀ ਭਰਤੀ, ਇੰਨੇ ਜ਼ਿਆਦਾ ਕੱਪੜੇ ਹੋ ਗਏ ਉੱਥੇ। ਤੇ ਬਸ ਇੱਥੇ ਰੱਖ ਤੇ ਹੁਣ ਸਵੇਰੇ ਆਪਾਂ ਅਲਮਾਰੀ ਦੇ ਵਿੱਚ ਰੱਖ ਦਾਂਗੇ। ਤੇ ਆਪਾਂ ਬਲੌਗ the and ਵੀ ਇੱਥੇ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ, ਸਤਿ ਸ਼੍ਰੀ ਅਕਾਲ ਜੀ। ਕਰ ਦਿਓ ਬਾਏ, ਕਰ ਦਿਓ ਤੁਸੀਂ ਵੀ ਸਾਰੇ।
ਬਾਏ।
ਸਹਿਜ ਤੂੰ ਵੀ ਕਰ ਦੇ, ਇੱਧਰ ਪਿਆ ਸਹਿਜ, ਬਾਏ ਕਰ ਦੇ।
ਮੈਂ।